ਪੰਜਾਬ ਵਿੱਚ ਅੱਜ ਕਿਸਾਨਾਂ ਵੱਲੋਂ ਬਿਜਲੀ ਸੋਧ ਬਿੱਲ 2025 ਦੇ ਖਿਲਾਫ ਵੱਡਾ ਵਿਰੋਧ ਕੀਤਾ ਜਾ ਰਿਹਾ ਹੈ ਲਗਾਤਾਰ ਬਿੱਲ ਦੀਆਂ ਕਾਪੀਆਂ ਫਾੜੀਆਂ ਜਾ ਰਹੀਆਂ ਨੇ ਦੋਸਤੋ ਵੱਧ ਥਾਂਾਂ ਦੇ ਉੱਤੇ ਐਸਡੀਓ ਦਫ਼ਤਰਾਂ ਦੇ ਸਾਹਮਣੇ ਧਰਨੇ ਲਗਾਏ ਗਏ ਨੇ ਇਹ ਧਰਨੇ ਦੁਪਹਿਰ 12 ਤੋਂ 3 ਵਜੇ ਤੱਕ ਚੱਲੇ ਕਿਸਾਨਾਂ ਦਾ ਕਹਿਣਾ ਹੈ ਕਿ ਬਿੱਲ ਦੇ ਖਿਲਾਫ ਹਾਂ ਤੇ ਤੁਰੰਤ ਇਸ ਨੂੰ ਵਾਪਸ ਲਿਆ ਜਾਣਾ ਚਾਹੀਦਾ ਹੈ ਕਿਸਾਨ ਆਗੂ ਨੇ ਇਸ ਬਿੱਲ ਨੂੰ ਤਿੰਨ ਖੇਤੀ ਕਾਨੂੰਨਾਂ ਦੀ ਮਾਂ ਕਹਿੰਦੇ ਹੋਏ ਦੱਸਿਆ ਕਿ ਪਹਿਲਾਂ ਤੋਂ ਵੀ ਜ਼ਿਆਦਾ ਖਤਰਨਾਕ ਬਿਲ ਨੇ ਉਗਰਾਹਾਂ ਦਾ ਵੀ ਇਸ ਦੇ ਉੱਤੇ ਕੀ ਕਹਿਣਾ ਹੈ ਜ਼ਰਾ ਸੁਣ ਲੈਣੇ ਕੰਤਾ ਨਹੀਂ ਕਰਦੇ ਚਲਾਈ ਕਰ ਲੋ ਹਾਂ ਇਹ ਜਿਹੜਾ 2025 ਇਹ ਬਿੱਲ ਹੈ ਅਸੀਂ ਮਤਲਬ ਇਹ ਸਮਝਦੇ ਆਂ ਵੀ ਜਿਹੜੀ ਇਹ ਕੰਪਨੀਆਂ ਜਿਹੜੀ ਇਹ ਬਿਜਲੀ ਐਕਟ 2003 ਨੂੰ ਚੋਧ ਕਰਕੇ ਇਹਦਾ ਕੇਂਦਰੀਕਰਨ ਕਰਨਾ ਚਾਹੁੰਦੀ ਹੈ ਕੇਂਦਰਕੂਪਤ ਬਿਜਲੀ ਨੂੰ ਆਪਣੇ ਹੱਥ ਚ ਲੈ ਕੇ ਇਹਦਾ ਕੇਂਦਰੀਕਰਨ ਕਰਕੇ ਫਿਰ ਕੱਪ ਤੋਂ ਕਾਰ ਪੋਲੀਟਿਕਲ ਨਾ ਕਰਨ ਦੇ ਵਾਲੇ ਕਰਨਾ ਚਾਹੁੰਦੇ ਹਨ ਯਾਨੀ ਇੱਕ ਸੁਹੂਨ ਪੈ ਜਿਹਦਾ ਸੁਖਮਾਨ ਰਹੇ ਨੇ ਜਿਹੜਾ ਗਰੀਬ ਅਮੀਰ ਸਾਰੇ ਲੋਕਾਂ ਦੇ ਖਫਤਕਾਰ ਸੁਖਮਾਨ ਬੰਦੇ ਮੰਦੇ ਨੇ ਇਹਨਾਂ ਨੂੰ ਇਹ ਇਸ ਗਲਤੀ ਇਸ ਕਮਜ਼ੋਰੀ ਦਾ ਫਾਇਦਾ ਲੈ ਕੇ ਇਹ ਕਾਰਪੋਰੇਟਰ ਦੇ ਹਵਾਲੇ ਮਨਮਰਜ਼ੀ ਦੇ ਰੇਟ ਵੇਚਣ ਦਾ ਜਿਹੜੀ ਪਾਲਿਸੀ ਹੈ ਸਰਕਾਰ ਦੀ ਕਾਰਪੋਰੇਟਰਾਂ ਦੇ ਮਨਾਂ ਤੋਂ ਉਧਰ ਨੂੰ ਸਰਕਾਰ ਚਲ ਰਹੀ ਹੈ ਯਾਨੀ ਸਾਰੇ ادارےਾਂ ਦਾ ਹੌਲੀ-ਹੌਲੀ ਕਰਕੇ ਸੂਬਿਆਂ ਤੋਂ ਖੋ ਕੇ ਕੇਂਦਰੀਕਰਨ ਉਹਦਾ ਕਰਨ ਦੀ ਪਾਲਿਸੀ ਜਿਹੜੀ ਆ ਰਹੀ ਹੈ ਜਿਵੇਂ ਸੀਡ ਵਿਲਾ ਆਹਨ ਜਿਹੜੀਆਂ ਜ਼ਮੀਨਾਂ ਦੀਆਂ ਫਰਦਾਂ ਮੰਗਾਉਣ ਦਾ ਕੇਂਦਰੀਕਰਨ ਰਜਿਸਟ੍ਰੇਸ਼ਨ ਦਾ ਆਪ ਦੇ ਹੱਥ ਚ ਲੈਣ ਦਾ ਉਮੀ ਜ਼ਮੀਨ ਯੂਨੀਵਰਸਿਟੀ ਵਾਲਾ ਮਸਲਾ ਆਇਆ ਸੀ ਜੀ ਜਿਵੇਂ ਮਤਲਬ ਇਹ ਪਾਕੜਾ ਮੈਨੇਜਮੈਂਟ ਵਾਲਾ ਹੈ ਜਿਨੀ ਇਹ ਕੁੱਲ ਜਿਹੜੀਆਂ ਵੀ ਆ ਰਹੀਆਂ ਨੇ ਨੀਤੀਆਂ ਉਹਨਾਂ ਦੀਆਂ ਸਾਰੀਆਂ ਚੀਜ਼ਾਂ ਆਪਣੇ ਹੱਥ 'ਚ ਕਰਨਾ ਤੇ ਫਿਰ ਉਹਨਾਂ ਦੇ ਉੱਤੇ ਪਾਲਿਸੀ ਬਣਾ ਕੇ ਉਹਨੂੰ ਕਾਰਪੋਰੇਟ ਦੇ ਹਵਾਲੇ ਕਰਨ ਵਾਲੀ ਜਿਹੜੀ ਪਾਲਿਸੀ ਹੈ ਉਹਦੇ ਨਾਲ ਹੀ ਜੁੜਦੀ ਏ ਬਿਜਲੀ ਵਾਲੀ ਹੈ ਅਸਲ 'ਚ ਕੀ ਚੀਜ਼ ਕਿਵੇਂ ਦੇਖਦੇ ਤੁਸੀਂ ਵੀ ਪੰਜਾਬ ਸਰਕਾਰ ਬਿਆਨਾਂ ਦੇ ਵਿੱਚ ਤਾਂ ਵਿਰੋਧ ਕਰ ਰਹੀ ਹੈ ਨੀਤੀ ਦਾ ਪਰ ਜਦੋਂ ਕਿਸਾਨ ਕੋਈ ਵੀ ਪ੍ਰੋਟੈਸਟ ਕਰਦੇ ਨੇ ਤਾਂ ਵੱਡੇ ਪੱਧਰ ਤੇ ਪੁਲਿਸ ਲਗਵਾ ਕੇ ਉਹਨੂੰ ਚੁਕਵਾ ਲਿਆ ਜਾਂਦਾ ਹੈ ਹੁਣ ਦੇਖੋ ਅੱਜ ਤਾਂ ਨਹੀਂ ਮੇਰੇ ਖਲਚਾ ਇਹ ਜੀ ਕੋਈ ਗੱਲ ਹੋਈ ਹੋਣੀ ਪਰ ਪੰਜਾਬ ਸਰਕਾਰ ਅਸਲ 'ਚ ਉਹੜੀ ਨੀਤੀ ਕਰਨ ਜਿਹੜੀ ਕੇ ਨੀਤੀ ਹੈ ਨੀਤੀ ਦੇ ਨਾਲ ਉਹਨਾਂ ਦੀ ਕੋਈ ਸਹਿਮਤੀ ਨਹੀਂ ਹੈ ਕਿਉਂਕਿ ਜਿਹੜੀ ਕੇਂਦਰ ਨੀਤੀਆਂ ਘੜਦਾ ਹੈ ਇਹ ਵੀ ਉਹਨਾਂ ਨੀਤੀਆਂ ਤੇ ਚੱਲਦੇ ਆਂ ਅੰਦੋਲਨ ਦੇ ਦੌਰਾਨ ਉਹਨਾਂ ਦੇ ਵਿੱਚ ਹਾਂ ਦਾ ਨਾਰਾ ਮਾਰਨਾ ਵੀ ਹਾਂ ਅਸੀਂ ਤੁਹਾਡੇ ਨਾਲ ਇਹ ਵੋਟਾਂ ਕਰਕੇ ਵੈਸੇ ਇਹਨਾਂ ਦਾ ਪਾਲਿਸੀ ਤੇ ਕੋਈ ਬਖਰੇਵਾ ਹੈ ਨਹੀਂ ਇੱਕ ਦੂਜੇ ਤੋਂ ਵੱਧ ਕੇ ਲਾਗੂ ਕਰਦੇ ਜਦੋਂ ਦੂਜੀ ਸਰਕਾਰ ਆਉਂਦੀ ਹੈ ਦੂਜੀ ਦੀ ਸਰਕਾਰ ਦਾ ਵਿਰੋਧ ਕਰਕੇ ਲੋਕਾਂ ਦੀਆਂ ਵੋਟਾਂ ਜਨੂੰ ਮੋਚਣ ਦੀ ਖਾਤਰ ਜਾਂ ਹਿੱਤ ਜਿੱਤਣ ਦੀ ਖਾਤਰ ਜਿਹੜੀ ਨਾਟਕ ਦੋ ਨੰਬਰ ਦਾ ਨਾਟਕ ਕਰਦੇ ਨੇ ਇਹ ਵੈਸੇ ਇਹ ਉਹਨਾਂ ਦੇ ਨਾਲ ਇਹਨਾਂ ਦਾ ਫਰਕ ਕੋਈ ਇੱਕ ਦੂਜੇ ਨਾਲ ਹੈ ਅੱਜ 200 ਜਗ੍ਹਾ ਤੇ ਕੋਈ ਪ੍ਰਦਰਸ਼ਨ ਹੋ ਰਿਹਾ ਹੈ ਕਿ ਇਸ ਤੋਂ ਬਾਅਦ ਕੋਈ ਹੋਰ ਅਗਲੀ ਰੂਪਰੇਖਾ ਬਣਾਈ ਜਾ ਰਹੀ ਹੈ ਕਿਉਂ ਲੱਗਦਾ ਹੈ ਕਿ ਇੰਨਾ ਜਲਦੀ ਤੱਕ ਸਰਕਾਰ ਪਿੱਛੇ ਨਹੀਂ ਹਟੂਗੀ ਅੰਦਰ ਦੇਖੋ ਵਿੱਕੀ ਸਰਕਾਰ ਪਿੱਛੇ ਹਟੇ ਨਾ ਹਟੇ ਪਿੱਛੇ ਅਸੀਂ ਵੀ ਨਹੀਂ ਹਟਦੇ ਅਸੀਂ ਕੱਲ ਨੂੰ ਮੀਟਿੰਗ ਕਰ ਰਹੇ ਹਾਂ ਪੰਜਾਬ ਦੇ ਚੰਡੀਗੜ ਇਹ ਇੱਕ ਸੰਪੰਨ ਬੰਦੇ ਵਿੱਚ ਉੱਥੇ ਅਸੀਂ ਮਜ਼ਦੂਰ ਜੱਤੇ ਬੰਦੀਆਂ ਤੇ ਬਿਜਲੀ ਮਜ਼ਦੂਰ ਜੱਤੇ ਬੰਦੀਆਂ ਅੱਜ ਵੀ ਬਹੁਤ ਬੁਲਾਈਆਂ ਹੋਈਆਂ ਹਨ ਉਹਨਾਂ ਨਾਲ ਹੋਰ ਸਾਂਝੇ ਕਰਕੇ ਕੋਈ ਮੀਟਿੰਗ ਦਾ ਕੋਈ ਐ ਬਣਾਵਾਂਗੇ ਅਗਲਾ ਐਕਸ਼ਨ ਕੱਢਾਂਗੇ ਅਸੀਂ ਤਿੰਨ ਜਿਹੜੇ ਖੇਤੀ ਕਾਨੂੰਨ ਸੀ ਜਦੋਂ ਉਦੋਂ ਮੀਟਿੰਗਾਂ ਹੁੰਦੀਆਂ ਸੀ ਤਾਂ ਉਦੋਂ ਵੀ ਸਰਕਾਰ ਨਾਲੇ ਗੱਲਬਾਤ ਬਿਜਲੀ ਜਿਹੜੀ ਨੀਤੀ ਨੂੰ ਲੈ ਕੇ ਵੀ ਚੱਲੀ ਸੀ ਵੀ ਇਹਦੀ ਨਾਲ ਵੀ ਗੱਲਬਾਤ ਕਿਸਾਨਾਂ ਦੀ ਹੋਈ ਸੀ ਕਿ ਇਹ ਨਹੀਂ ਲਾਗੂ ਹੋਣ ਦਿੱਤੀ ਜਾਵੇਗੀ ਤਾਂ ਕੀ ਲੱਗਦਾ ਕਿ ਕਿਹਾ ਜਾ ਰਿਹਾ ਕਿ ਤਿੰਨੇ ਖੇਤੀ ਕਾਨੂੰਨਾਂ ਨਾਲੋਂ ਵੀ ਖਤਰਨਾਕ ਬਿੱਲ ਆਇਆ ਹੈ ਜਿਹੜਾ ਬੱਸਿਆ ਦੇਖੋ ਜੀ ਤਿੰਨ ਖੇਤੀ ਕਾਨੂੰਨ ਵੀ ਤਾਂ ਮਤਲਬ ਇਹ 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 ਤਾਂ ਉਦੋਂ ਖਤਰਨਾਕ ਇਸ ਕਰਕੇ ਆ ਵੀ ਖੇਤੀ ਹੋਣੀ ਹੈ ਨਹੀਂ ਇਹਦੇ ਫਿਰ ਬਿਜਲੀ ਜੇ ਇੰਨੀ ਮਹਿੰਗੀ ਹੋ ਗਈ ਪਹਿਲਾਂ ਲਾਗਤ ਖਰਚੇ ਖੇਤੀ ਦੇ ਉੱਤੇ ਬਹੁਤ ਜ਼ਿਆਦਾ ਹੈ ਜੇ ਬਿਜਲੀ ਦੀਆਂ ਕੰਨਾਂ ਮੋਟਰਾਂ ਜਾਂ ਬਿਜਲੀ ਮਹਿੰਗੀ ਕਰਤੀ ਜਿਹੜੇ ਹਿਸਾਬ ਨਾਲ ਇਹਨਾਂ ਦੇ ਰੈਗੂਲੇਟਰੀ ਕਮਿਸ਼ਨ ਰੇਟ ਬੰਨਣ ਦੀ ਗੱਲ ਕਰਦੇ ਨੇ ਇਹ ਤਾਂ ਬਿਜਲੀ ਤਾਂ ਤਾ ਖਰੀਦੀ ਨਹੀਂ ਜਾਣੀ ਨਾ ਘਰਾਂ ਦੀ ਬਿਜਲੀ ਨਾ ਖ ਇੱਥੇ ਤੱਕ ਲੱਗਦਾ ਲੜਾਈ ਜਾਊਗੀ ਜਿਸ ਤਰੀਕੇ ਦੇਖੋ ਲੜਾਈ ਦਾ ਜੀ ਦੇਖੋ ਇਹਦਾ ਕੇ ਹੰਗਾਰਾ ਤਾਂ ਜਿਹੜਾ ਨਾ ਉਹ ਬਹੁਤ ਹੈ ਲੋਕਾਂ ਦੇ ਵਿੱਚੋਂ ਅੱਜ ਦੇ ਕੋਈ ਮਹਿਲਾ ਪਿੰਡ ਦੇ ਵਿੱਚ ਦੋ ਪਿੰਡਾਂ ਦਾ ਇਕੱਠ ਸੀਗਾ ਲਗਭਗ ਉਤੇ 6-700 ਬੰਦਾ ਇਕੱਠਾ ਹੋਇਆ ਹੋਇਆ ਤੇ ਇਹਦੇ ਚ ਹੰਗਾਰਾ ਅੱਜ ਸਾਰੇ ਪੰਜਾਬ ਦੇ ਵਿੱਚ ਤੁਹਾਨੂੰ ਲਾਉਣਾ ਲਗਣਾ ਬਣਾਉਣਾ ਹੋਵੇ ਆਪਣਾ 200 ਥਾਵਾਂ ਤੇ ਜਿਹੜੇ ਪ੍ਰਦਰਸ਼ਨ ਨੇ ਹੋ ਰਹੇ ਨੇ 200 ਥਾਵਾਂ ਤੇ ਇਹਦੇ ਘੱਟੋ-ਘੱਟ ਲੱਖ 2 ਲੱਖ ਬੰਦਾ ਤਾਂ ਇਕੱਠਾ ਹੋਊਗਾ ਇਸ ਕਰਕੇ ਅਸੀਂ ਸਮਝਦੇ ਹਾਂ ਵੀ ਹੰਗਾਰਾ ਤਿੰਨ ਤਕੜ ਹੈ